Major Mangat ਵੱਲੋਂ ਅੱਜ ਦਾ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਹੜਾ ਆਪਾਂ ਪਿਛਲੀ ਵਾਰ ਬਲੌਗ ਬਣਾਇਆ ਸੀ ਜਾਂ ਪੌਡਕਾਸਟ ਕੀਤੀ ਸੀ, ਉਹਦੇ ਵਿੱਚ ਤੁਸੀਂ ਉਸ ਸਾਰੇ ਪ੍ਰੋਗਰਾਮ ਨੂੰ ਪਸੰਦ ਕੀਤਾ ਹੈ ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਮੇਰਾ ਮਕਸਦ ਹੈ ਮੈਂ ਤੁਹਾਨੂੰ ਕੈਨੇਡਾ ਦੀ ਲਾਈਫ ਬਾਰੇ ਦੱਸਾਂ, ਇੱਥੋਂ ਦੀ ਅਸਲੀਅਤ ਦੱਸਾਂ। ਪਰ ਦੋਸਤੋ, ਅਜੇ ਵੀ ਜਿਹੜੇ ਕੁਝ ਲੋਕ ਨੇ ਉਹ ਨਹੀਂ ਚਾਹੁੰਦੇ ਕਿ ਕੈਨੇਡਾ ਦੀ ਅਸਲੀਅਤ ਦੱਸੀ ਜਾਵੇ, ਜਾਂ ਉਹ ਲੋਕ ਨੇ ਜਿਨ੍ਹਾਂ ਦੇ ਬੱਚੇ ਇੱਧਰ ਆ ਗਏ ਪਰ ਉਹਨਾਂ ਨੇ ਆਪ ਅਜੇ ਕਦੇ ਕੈਨੇਡਾ ਨਹੀਂ ਦੇਖਿਆ। ਉਹ ਲੋਕ ਨੇ ਜਿਨ੍ਹਾਂ ਨੂੰ ਲੋਕ ਦੱਸਦੇ ਨੇ ਕਿ ਹਾਂਜੀ ਇੱਥੇ ਤਾਂ ਬਹੁਤ ਵਧੀਆ ਮਾਹੌਲ ਹੈ, ਸੋ ਐਵੇਂ ਹੀ ਦੁਨੀਆ ਰੌਲਾ ਪਾ ਰਹੀ ਹੈ, ਐਵੇਂ ਹੀ ਦੁਨੀਆ ਕਹਿ ਰਹੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਕੈਨੇਡਾ ਕੋਈ ਮਾੜਾ ਮੁਲਕ ਹੈ, ਮੈਂ ਇਹ ਵੀ ਨਹੀਂ ਕਹਿੰਦਾ ਕਿ ਇੱਥੇ ਕਾਨੂੰਨ ਲਾਅ ਐਂਡ ਆਰਡਰ ਅੱਛਾ ਨਹੀਂ। ਮੈਂ ਤਾਂ ਸਿਰਫ ਇਹ ਗੱਲ ਕੀਤੀ ਸੀ ਕਿ ਇੱਥੇ ਦਾ ਜਿਹੜਾ ਰਹਿਣ ਸਹਿਣ ਹੈ ਅੱਜ ਕੱਲ੍ਹ ਉਹ ਇਸ ਕਰਕੇ ਬਹੁਤ ਔਖਾ ਹੋਇਆ ਹੋਇਆ ਕਿਉਂਕਿ ਘਰਾਂ ਦੀਆਂ ਕੀਮਤਾਂ ਨੇ ਜਿਹੜੀਆਂ ਬਹੁਤ ਵੱਧ ਗਈਆਂ ਤੇ ਕਿਰਾਏ ਨੇ ਜਿਹੜੇ ਉਹ ਬਹੁਤ ਵੱਧ ਗਏ, ਔਰ ਇਹ ਹੈ ਵੀ ਸੱਚ। ਤੇ ਜਿਹੜੇ ਬੰਦੇ ਮਤਲਬ ਅਜੇ ਵੀ ਇਹ ਕਹਿੰਦੇ ਨੇ ਕਿ ਵੀ ਨਹੀਂ ਜੀ ਇਹ ਠੀਕ ਨਹੀਂ ਗਾ, ਸ਼ਾਇਦ ਉੱਦਾਂ ਹੀ ਜਿਹੜਾ ਪ੍ਰਚਾਰਿਆ ਜਾ ਰਿਹਾ, ਸੋ ਉਹ ਲੋਕ ਹਨ ਜਿਹੜੇ ਉਹ ਇਸ ਗੱਲ ਦਾ ਕੋਈ ਪ੍ਰੂਫ ਪੇਸ਼ ਕਰ ਸਕਦੇ ਨੇ ਕਿ ਅੱਜ ਤੋਂ 15-20 ਸਾਲ ਪਹਿਲਾਂ ਘਰਾਂ ਦੀਆਂ ਕੀਮਤਾਂ ਕੀ ਸੀ ਜਾਂ ਕਿਰਾਏ ਕੀ ਸੀ ਤੇ ਹੁਣ ਕੀ ਨੇ। ਸੋ ਆਓ ਫਿਰ ਆਪਾਂ ਅੱਜ ਦੀ ਜਿਹੜੀ ਗੱਲਬਾਤ ਹੈ ਸ਼ੁਰੂ ਕਰਦੇ ਹਾਂ। ਸੋ ਤੁਹਾਨੂੰ ਪਤਾ ਹੀ ਹੈ ਕਿ ਸਾਰਿਆਂ ਨੂੰ ਕਿ ਪੈਰਿਸ ਦੇ ਵਿੱਚ ਜਿਹੜੀਆਂ 33ਵੀਂ ਓਲੰਪਿਕ ਖੇਡਾਂ ਨੇ ਉਹ ਬੜੀ ਧੂਮ-ਧਾਮ ਨਾਲ ਚੱਲ ਰਹੀਆਂ ਨੇ, ਬਹੁਤ ਸਾਰੇ ਮੈਚ ਹੋ ਰਹੇ ਨੇ। ਕੈਨੇਡਾ ਨੇ ਕਾਫੀ ਸਾਰੇ ਮੈਡਲ ਜਿੱਤੇ ਨੇ, ਇੰਡੀਆ ਨੇ ਵੀ ਇੱਕ ਮੈਡਲ ਜਿੱਤਿਆ ਹੈ। ਤੇ ਇਸ ਵਕਤ ਜਿਹੜਾ ਹੈਗਾ ਉਹ ਅਮਰੀਕਾ, ਉਹਦੇ ਜਿਹੜੇ ਪਲੇਅਰ ਨੇ, ਉਹਦੇ ਜਿਹੜੇ ਖਿਡਾਰੀ ਨੇ, ਤੇ ਉਹਨਾਂ ਨੇ 50 ਦੇ ਕਰੀਬ ਜਦੋਂ ਮੈਂ ਪ੍ਰੋਗਰਾਮ ਰਿਕਾਰਡ ਕਰ ਰਿਹਾ ਤਾਂ ਮੈਡਲ ਜਿੱਤੇ ਨੇ। ਕੈਨੇਡਾ ਨੇ ਵੀ 12-13 ਮੈਡਲ ਨੇ ਜਿਹੜੇ ਉਹ ਜਿੱਤ ਲਏ ਨੇ ਤੇ ਹਰ ਕੰਟਰੀ ਨੇ ਜਿਹੜੇ ਹੈਗੇ ਉਹ ਆਪਦੇ ਹਿਸਾਬ ਨਾਲ ਮੈਡਲ ਜਿੱਤੇ ਨੇ। ਲੇਕਿਨ ਬਹੁਤ ਵੱਡੇ ਕੰਟਰੀ, ਖਾਸ ਤੌਰ ਤੇ ਜਦੋਂ ਮੈਂ ਭਾਰਤ ਦੀ ਗੱਲ ਕਰਦਾ ਤੇ ਜਿੱਥੇ ਇੰਨੀ ਵੱਡੀ ਆਬਾਦੀ ਹੈ ਤੇ ਉਸ ਤਰ੍ਹਾਂ ਦੇ ਮੁਲਕਾਂ ਦੇ ਵਿੱਚ ਬਹੁਤ ਸਾਰੇ ਪਲੇਅਰ ਹੋਣੇ ਚਾਹੀਦੇ ਨੇ। ਲੇਕਿਨ ਸਾਡਾ ਇਹ ਦੁਖਾਂਤ ਹੈ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਵਰਲਡ ਲੈਵਲ ਦਾ ਟੂਰਨਾਮੈਂਟ ਆਉਂਦਾ, ਮੁਕਾਬਲੇ ਆਉਂਦੇ ਨੇ, ਤਾਂ ਅਸੀਂ ਬਹੁਤ ਪਛੜ ਜਾਂਦੇ ਹਾਂ। ਸੋ ਇਸ ਤਰ੍ਹਾਂ ਦੇ ਮੁਲਕ ਦੇ, ਜਿਸ ਤਰ੍ਹਾਂ ਚਾਈਨਾ ਦੇ ਇੰਨੇ ਮੈਡਲ ਨੇ, ਅਮਰੀਕਾ ਦੇ ਇੰਨੇ ਮੈਡਲ ਨੇ, ਛੋਟੇ ਛੋਟੇ ਕੰਟਰੀ ਨੇ। ਹੁਣ ਇੱਥੇ ਅਮਰੀਕਾ 'ਚ ਲਾ ਲਓ ਇੱਕ ਇੱਕ ਪਲੇਅਰ ਨੇ ਤਿੰਨ ਤਿੰਨ ਗੋਲਡ ਮੈਡਲ ਨੇ ਜਿਹੜੇ ਉਹ ਜਿੱਤੇ ਨੇ। ਲੇਕਿਨ ਸਾਡੇ ਲਈ ਗੋਲਡ ਮੈਡਲ ਲੈਣਾ ਭਾਰਤੀ ਮੂਲ ਦੇ ਲੋਕਾਂ ਲਈ ਜਾਂ ਦੇਸ਼ ਲਈ ਇਹ ਅਜੇ ਇੱਕ ਸੁਪਨਾ ਹੀ ਬਣਿਆ ਹੈ। ਇਹਦੇ ਕਾਰਨ ਕੀ ਨੇ, ਸਾਨੂੰ ਇਹ ਲੱਭਣਾ ਪਊਗਾ। ਕੀ ਸਾਡੀਆਂ ਖੇਡਾਂ ਦੇ ਵਿੱਚ ਸਿਫਾਰਸ਼ਾਂ ਚੱਲਦੀਆਂ ਨੇ, ਕੀ ਅਸੀਂ ਜਿਹੜੇ ਹੈਗੇ ਨੇ ਉਹ ਚੰਗੀ ਤਰ੍ਹਾਂ ਟ੍ਰੇਨਿੰਗ ਨਹੀਂ ਦਿੰਦੇ, ਕੀ ਸਾਡੀ ਜਿਹੜੀ ਖੇਡਾਂ ਲਈ ਫੰਡਿੰਗ ਹੈ ਉਹ ਬਹੁਤ ਲੋ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣਗੀਆਂ। ਜਿੰਨਾ ਚਿਰ ਜਿਹੜੀ ਟੀਮਾਂ ਦੀ ਸਿਲੈਕਸ਼ਨ ਹੈ ਉਹਨਾਂ ਦੇ ਵਿੱਚੋਂ ਭਾਈ ਭਤੀਜਾਵਾਦ ਜਾਂ ਰਿਸ਼ਵਤਖੋਰੀ ਨਹੀਂ ਜਾਂਦੀ ਹੈਗੀ, ਉਨਾ ਚਿਰ ਜਿਹੜੇ ਹਨ, ਉਹ ਇੱਕ ਤਾਂ ਪਲੇਅਰ ਉੱਪਰ ਲਿਆਉਣੇ ਬੜੇ ਮੁਸ਼ਕਲ ਨੇ ਤੇ ਇੱਕ ਜਿਹੜੀ ਹੈਗੀ ਹੈ ਸਕੂਲਿੰਗ ਜਿਹੜੀ ਬਚਪਨ ਤੋਂ ਹੀ ਹੋਣੀ ਚਾਹੀਦੀ ਹੈ, ਖੇਡ ਮੁਕਾਬਲੇ ਬਚਪਨ ਤੋਂ ਹੀ ਹੋਣੇ ਚਾਹੀਦੇ ਨੇ। ਜਦੋਂ ਵਿਦਿਆਰਥੀਆਂ ਦੀ ਸਕੂਲਿੰਗ ਸ਼ੁਰੂ ਹੁੰਦੀ ਹੈ ਤਾਂ ਜਿਹੜਾ ਹੈਗਾ ਅਸੀਂ ਇਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਨਾਂ ਹੈ ਜਿਹੜਾ ਉਹ ਬਣਾ ਸਕਦੇ ਹਾਂ। ਸੋ ਫਿਰ ਵੀ ਮੈਂ ਕੈਨੇਡਾ ਦੇ ਜਿੰਨੇ ਖਿਡਾਰੀ ਗਏ ਹੋਏ ਨੇ, ਉਹਨਾਂ ਨੇ ਜਿੰਨੇ ਤਮਗੇ ਜਿੱਤੇ ਨੇ, ਜਾਂ ਭਾਰਤ ਦੇ ਵਿੱਚ ਜਿਹੜੇ ਲੋਕ ਆਏ ਨੇ ਉਹਨਾਂ ਨੇ ਜਿੱਤੇ ਨੇ, ਤਾਂ ਉਹਨਾਂ ਦੀ ਮੈਂ ਦਾਦ ਦਿੰਦਾ ਤੇ ਉਹਨਾਂ ਨੂੰ ਤੇ ਨਾਲ ਉਹਨਾਂ ਨੂੰ ਮੁਬਾਰਕਬਾਦ ਵੀ ਪੇਸ਼ ਕਰਦਾ। ਤੋਂ ਇਸੇ ਪ੍ਰਕਾਰ ਮੈਂ ਜਦੋਂ ਆਪਣੀ ਯੰਗ ਏਜ ਦੇ ਵਿੱਚ ਸੀਗਾ, ਉਦੋਂ ਕੋਈ ਬਹੁਤਾ ਜਿਹੜਾ ਮੀਡੀਆ ਨਹੀਂ ਸੀ ਹੁੰਦਾ ਤੇ ਉਦੋਂ ਅਸੀਂ ਰੇਡੀਓ ਦੇ ਉੱਪਰ ਜਿਹੜੀ ਹਾਕੀ ਦੀ ਕਮੈਂਟਰੀ ਸੁਣਦੇ ਹੁੰਦੇ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਕੀ ਹੈ ਜਿਹੜੀ ਭਾਰਤ ਦੀ, ਉਹ ਬੁਲੰਦੀ ਤੇ ਰਹੀ ਹੈ ਕਦੇ, ਤੇ ਉਹਦੇ ਵਿੱਚ ਪੰਜਾਬ ਦੇ ਉਦੋਂ ਕਾਫੀ ਪਲੇਅਰ ਖੇਡਦੇ ਹੁੰਦੇ ਸਨ। ਤਾਂ ਮੈਂ ਜੇ ਆਪਣੇ ਦਿਨਾਂ ਦੀ ਗੱਲ ਕਰਾਂ, ਸੁਰਜੀਤ ਖੇਡਦਾ ਹੁੰਦਾ ਸੀ ਫੁੱਲ ਬੈਕ, ਅਜੀਤਪਾਲ ਖੇਡਦਾ ਹੁੰਦਾ ਸੀਗਾ, ਬਲਵੀਰ ਸਿੰਘ ਹੋਣੀ ਖੇਡਦੇ ਹੁੰਦੇ ਸੀ, ਜਾਂ ਹੋਰ ਬਹੁਤ ਸਾਰੇ ਪਲੇਅਰ ਸੀ। ਤੇ ਜੇ ਮੈਂ ਨਾਮ ਲਵਾਂ ਤੇ ਅਜੇ ਵੀ ਮੈਨੂੰ ਉਹਨਾਂ ਦੇ ਨਾਂ ਯਾਦ ਨੇ। ਸੋ ਜਿਹੜੇ ਕਮੈਂਟਰੀ ਕਰਦੇ ਸੀ ਉਹ ਵੀ ਬੜੇ ਕਮਾਲ ਦੇ ਹੁੰਦੇ ਸੀਗੇ। ਤਾਂ ਉਹ ਕਮੈਂਟਰੀ ਅਸੀਂ ਰੇਡੀਓ ਤੇ ਸੁਣਦੇ ਹੁੰਦੇ ਸੀ। ਉਹ ਕਮੈਂਟਰੀ ਇਸ ਤਰ੍ਹਾਂ ਕਰਦੇ ਸੀ, ਉਹਨਾਂ ਨੇ ਇਸ ਤਰ੍ਹਾਂ ਭੂਮਿਕਾ ਬੰਨ੍ਹਣੀ ਉਸ ਦੇਸ਼ ਦੀ, ਉੱਥੋਂ ਦੇ ਮਾਹੌਲ ਦੀ, ਉੱਥੋਂ ਦੀਆਂ ਗਰਾਊਂਡਾਂ ਦੀ, ਕਿ ਤੁਹਾਨੂੰ ਸਾਰਾ ਕੁਝ ਜੀਵੰਤ ਹੋ ਜਾਂਦਾ ਸੀ, ਤੁਹਾਨੂੰ ਲੱਗਦਾ ਸੀ ਜਿਵੇਂ ਤੁਸੀਂ ਆਪ ਦਿਖ ਰਹੇ ਹੋ। ਤੇ ਬੜੀ ਕਮਾਲ ਦੀ ਹਾਕੀ ਹੁੰਦੀ ਸੀਗੀ। ਤਾਂ ਫਿਰ ਇੱਕ ਉਹ ਦੌਰ ਆਇਆ ਕਿ ਭਾਰਤ ਸਰਕਾਰ ਨੇ ਵੀ ਜਿਹੜਾ ਹਾਕੀ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ, ਉਹਦਾ ਕਿਤੇ ਤੁਹਾਨੂੰ ਮੈਚ ਲੱਭਣਾ ਹੀ ਮੁਸ਼ਕਲ ਸੀਗਾ ਤੇ ਸਾਰਾ ਜ਼ੋਰ ਹੈ ਜਿਹੜਾ, ਮੈਂ ਨਹੀਂ ਕਹਿੰਦਾ ਕਿ ਕ੍ਰਿਕਟ ਮਾੜੀ ਹੈ, ਕ੍ਰਿਕਟ ਤੇ ਹੀ ਲਾ ਦਿੱਤਾ ਤੇ ਹਾਕੀ ਸਾਡੀ ਪਛੜ ਗਈ। ਹਾਕੀ ਬਹੁਤ ਪਛੜ ਗਈ। ਉਹ ਭਾਰਤ ਜਿਹੜਾ ਹਮੇਸ਼ਾ ਗੋਲਡ ਮੈਡਲ ਲੈਂਦਾ ਰਿਹਾ ਸੀ, ਤਾਂ ਉਹ ਪਛੜ ਕੇ ਕਿਤੇ ਪਤਾ ਨਹੀਂ ਕਿੰਨਾ ਕੁ ਪਿੱਛੇ ਰਹਿ ਗਿਆ। ਤੇ ਹੁਣ ਇੱਕ ਵਾਰ ਫੇਰ ਜਿਹੜੀ ਹੈਗੀ ਉਹ ਇਹਨਾਂ Olympic ਖੇਡਾਂ ਦੇ ਵਿੱਚ ਭਾਰਤ ਦੀ ਚੰਗੀ ਹਾਕੀ ਦੇਖਣ ਨੂੰ ਮਿਲੀ ਹੈ। ਸੋ ਮੈਂ ਕੁਝ ਮੈਚ ਦੇਖੇ ਨੇ, ਤਾਂ ਹੁਣ ਜਦੋਂ ਮੈਂ ਰਿਕਾਰਡ ਕਰਦਾ ਤੋਂ ਪਹਿਲਾਂ ਆਸਟ੍ਰੇਲੀਆ ਦਾ ਮੈਚ ਹੋ ਕੇ ਹਟਿਆ ਭਾਰਤ ਨਾਲ, ਤੇ ਜਿਹਦੇ ਵਿੱਚ 52 ਸਾਲਾਂ ਬਾਅਦ ਜਿਹੜੀ ਭਾਰਤ ਦੀ ਟੀਮ ਹੈ ਉਹਨੇ ਆਸਟ੍ਰੇਲੀਆ ਨੂੰ ਹਰਾਇਆ, ਯਾਨੀ ਭਾਰਤ ਦੇ 3 ਗੋਲ ਸੀਗੇ ਤੇ ਆਸਟ੍ਰੇਲੀਆ ਦੇ 2 ਸੀ। ਸੋ ਇਸ ਤੋਂ ਪਹਿਲਾਂ ਵੀ ਜਿਹੜੇ ਖੇਡ ਮੁਕਾਬਲੇ ਸੀਗੇ ਉਹ ਬੜੇ ਜ਼ਬਰਦਸਤ ਰਹੇ, ਤੇ ਆਹ ਜਿਹੜਾ ਮੁਕਾਬਲਾ ਸੀ ਤਾਂ ਦੇਖਣ ਵਾਲਾ ਸੀ, ਮਤਲਬ ਤੁਹਾਨੂੰ ਜਿਹੜੀ ਪੁਰਾਣੀ ਹਾਕੀ ਹੈ ਉਹ ਚੇਤੇ ਆ ਗਈ ਤੇ ਐਡੀ ਜ਼ਬਰਦਸਤ ਟੀਮ। ਸੋ ਮਨ ਜਿਹੜਾ ਆਸ਼ਾਸ਼ ਕਰ ਉੱਠਿਆ ਤੇ ਕਾਸ਼ ਅਸੀਂ ਆਪਣੀ ਇਸੇ ਟੀਮ ਨੂੰ ਇਸੇ ਤਰ੍ਹਾਂ ਬਣਾਈ ਰੱਖੀਏ। ਤੇ ਉਮੀਦ ਕਰਦਾ ਹਾਂ ਕਿ ਭਾਰਤ ਦੀ ਟੀਮ ਹੈ ਜਿਹੜੀ ਉਹ ਜਿਸ ਤਰ੍ਹਾਂ ਖੇਡ ਰਹੀ ਹੈ ਤਾਂ ਜ਼ਰੂਰ ਕੋਈ ਮੈਡਲ ਹੈ ਜਿਹੜਾ ਉਹ ਪ੍ਰਾਪਤ ਕਰੇਗੀ ਤੇ ਹੋਣਾ ਵੀ ਚਾਹੀਦਾ। ਸੋ ਇਹ ਹੈ, ਤੇ ਤੁਸੀਂ ਦੇਖਦੇ ਰਹਿੰਦੇ ਹੋ ਤੇ ਇਹਨਾਂ ਗੇਮਾਂ ਨੂੰ ਦੇਖਿਆ ਕਰੋ ਤੇ ਨਾਲ ਦੀ ਨਾਲ ਸੋਚਿਆ ਵੀ ਕਰੋ ਕਿ ਗੀਤਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਪੰਜਾਬ ਦੇ ਲੋਕ ਐ ਬਹਾਦਰ ਜੇ ਵੋ, ਲੇਕਿਨ ਜਦੋਂ ਦੁਨੀਆ ਲੈਵਲ ਦੇ ਪਲੇਟਫਾਰਮ ਤੇ ਦੇਖਦੇ ਹਾਂ ਤਾਂ ਅਸੀਂ ਕਿਤੇ ਵੀ ਨਜ਼ਰ ਨਹੀਂ ਆਉਂਦੇ। ਸਿਰਫ ਹਾਕੀ ਦੇ ਵਿੱਚ ਸਾਡੇ ਪਲੇਅਰ ਨੇ, ਕਿੰਨੀਆਂ ਗੇਮਾਂ ਨੇ ਹੋਰ, ਤੋਂ ਅਸੀਂ ਕਿਤੇ ਵੀ ਨਜ਼ਰ ਨਹੀਂ ਆਉਂਦੇ। ਸੋ ਅੱਜ ਦੀ ਆਪਾਂ ਜੋ ਛੋਟੀ ਜਿਹੀ ਗੱਲਬਾਤ ਹੋਰ ਕਰਨੀ ਹੈ, ਉਹ ਕਰਨੀ ਹੈ ਦੋਸਤੋ ਵਿਆਹ ਸ਼ਾਦੀਆਂ ਨੂੰ ਲੈ ਕੇ। ਸੋ ਸਾਡੇ ਜਿਹੜੇ ਵਿਆਹ ਸ਼ਾਦੀ ਨੇ ਨਾ, ਉਹ ਜਿਹੜਾ ਕੈਨੇਡਾ ਦੇ ਨਾਂ ਦੇ ਨੂੰ ਹੋ ਰਹੇ ਨੇ, ਨਹੀਂ ਹੋਣੇ ਚਾਹੀਦੇ। ਤੇ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਦੋਂ ਅਸੀਂ ਆਪਣਾ ਕੋਈ ਮੁੰਡਾ ਜਾਂ ਕੁੜੀ ਕੈਨੇਡਾ ਕੱਢਣੀ ਹੋਵੇ ਤੇ ਸਾਨੂੰ ਪਤਾ ਲੱਗ ਜਾਵੇ ਕਿ ਇਹ ਜਿਹੜਾ ਲੜਕਾ ਕੈਨੇਡਾ ਤੋਂ ਆਇਆ ਹੋਇਆ, ਜਾਂ ਇਸਨੇ ਆਪਣੇ ਪੇਰੈਂਟਸ ਨਾਲ ਕੈਨੇਡਾ ਚਲੇ ਜਾਣਾ, ਜਾਂ ਕਿਸੇ ਲੜਕੀ ਨੇ ਕੁਝ ਬੈਂਡ ਲੈ ਲਏ ਨੇ ਤੇ ਜਿਹਦੇ ਨਾਲ ਜਿਵੇਂ ਕਹਿੰਦੇ ਨੇ ਕਿ ਲੱਕੜ ਸੰਗ ਲੋਹਾ ਵੀ ਤਰ ਜਾਂਦਾ, ਸਾਡਾ ਬੇਟਾ ਵੀ ਹੈ ਜਿਹੜਾ ਉਹ ਬਾਹਰ ਚਲੇ ਜਾਊ, ਤਾਂ ਫਿਰ ਅਸੀਂ ਜਿਹੜੇ ਸਾਰੇ ਰੂਲ ਅਸੂਲ ਨੇ ਨਾ, ਆਪਣੀ ਇਮਾਨਦਾਰੀ, ਆਪਣਾ ਸਾਰਾ ਕੁਝ ਅਸੀਂ ਛਿੱਕੇ ਤੇ ਟੰਗ ਦਿੰਦੇ ਹਾਂ। ਅਸੀਂ ਵਿਆਹਾਂ ਨੂੰ ਬਿਜ਼ਨਸ ਬਣਾ ਲਿਆ। ਸੋ ਇਹ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਸੋ ਮੈਂ ਅੱਗੇ ਵੀ ਦੇਖਿਆ ਤੇ ਇੱਧਰੋਂ ਬੰਦਾ ਜਿਹੜਾ ਹੈਗਾ ਉਹ ਚਾਹੇ 55 ਸਾਲ ਦਾ ਹੋਵੇ, 60 ਸਾਲ ਦਾ ਹੋਵੇ, ਪਤਾ ਲੱਗੇ ਸਹੀ ਹੈ ਕਿ ਕੈਨੇਡਾ ਤੋਂ ਆਇਆ ਹੈ, ਅਸੀਂ ਬਿਲਕੁਲ ਨਹੀਂ ਦੇਖਦੇ। ਅਸੀਂ ਝੱਟ ਆਪਣੀ 18, 20, 25, 30 ਸਾਲ ਦੀ ਕੁੜੀ ਦਾ ਹੱਥ ਉਹਨੂੰ ਫੜਾ ਦਿੰਦੇ ਹਾਂ। ਸੋ ਇਸੇ ਪ੍ਰਕਾਰ ਅਸੀਂ ਜਦੋਂ ਪੰਜਾਬ 'ਚ ਹੁੰਦੇ ਹਾਂ, ਅਸੀਂ ਪਹਿਲਾਂ ਜਦੋਂ ਅਰੇਂਜ ਮੈਰਿਜਾਂ ਹੁੰਦੀਆਂ ਸੀ, ਅਸੀਂ ਗੋਤ ਦੇ ਖਾਨਦਾਨ ਦੇਖਦੇ ਸੀ, ਜੇ ਦੇਖਦੇ ਸੀ, ਜ਼ਮੀਨਾਂ ਦੇਖਦੇ ਸੀ, ਉਹ ਦੇਖਦੇ ਸੀ, ਲੇਕਿਨ ਕੈਨੇਡਾ ਦੇ ਨਾਂ ਨੂੰ ਅਸੀਂ ਕੁਛ ਵੀ ਨਹੀਂ ਦੇਖਦੇ। ਅਸੀਂ ਕਹਿੰਦੇ ਹਾਂ ਸਾਡਾ ਮੁੰਡਾ ਜਾਂ ਕੁੜੀ ਕੈਨੇਡਾ ਨਿਕਲ ਜਾਵੇ ਤੇ ਮੁੜ ਕੇ ਚਾਹੇ ਉਹ ਸਾਰੀ ਉਮਰ ਉੱਥੇ ਜਿਹੜਾ ਹੈਗਾ ਨਰਕ ਦੀ ਜੂਨ ਹੰਢਾਉਂਦਾ ਰਹੇ, ਉਹਨਾਂ ਦਾ ਕੋਈ ਜੋੜ ਮੇਲ ਨਹੀਂ ਹੁੰਦਾ। ਤੇ ਜਿਵੇਂ ਕਹਿੰਦੇ ਨੇ ਕਿ ਨਰੜ ਬਥੇਰੇ, ਉਹ ਨਰੜਾਂ ਵਾਲੀਆਂ ਹੀ ਗੱਲਾਂ ਹੁੰਦੀਆਂ ਨੇ, ਤਾਂ ਉਹ ਮੁਕਾਬਲਾ ਨਹੀਂ ਹੁੰਦਾ। ਕੁੜੀ ਕਈ ਵਾਰ ਪੜ੍ਹੀ ਲਿਖੀ ਹੁੰਦੀ ਆ, ਉਹਨੇ MBBS ਕੀਤੀ ਹੁੰਦੀ ਆ, ਉਹਨੇ ਮਾਸਟਰ ਡਿਗਰੀ ਕੀਤੀ ਹੁੰਦੀ ਆ, ਤਾਂ ਅਸੀਂ 10 ਪੜ੍ਹੇ ਹੋਏ ਬੰਦੇ ਦੇ ਗਲ ਮੜ੍ਹ ਦਿੰਦੇ ਹਾਂ, ਤਾਂ ਜਿਹੜਾ ਸਾਰੀ ਉਮਰ ਆ ਕੇ ਇਸ ਗੱਲ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਕਿ ਕੁੜੀ ਪੜ੍ਹੀ ਲਿਖੀ ਹੈ, ਕਿਤੇ ਮੇਰੇ ਤੇ ਰੋਹਬ ਨਾ ਪਾ ਲਵੇ ਤੇ ਇਹਨੂੰ ਮੈਂ ਥੱਲੇ ਲਾ ਕੇ ਰੱਖਣਾ, ਨਾ ਉਹਨੂੰ ਚੱਜ ਦੀ ਜੋਬ ਲੱਭਣ ਦਿੰਦਾ, ਤਾਂ ਪਸ਼ੂਆਂ ਵਾਂਗੂ ਤੋਂ ਕੰਮ ਲੈਂਦਾ ਹੈ। ਤੇ ਬਹੁਤ ਘੱਟ ਕੁੜੀਆਂ ਨੇ ਜਿਹੜੀਆਂ ਬਗਾਵਤ ਕਰਕੇ ਨਿਕਲ ਜਾਂਦੀਆਂ ਨੇ। ਸੋ ਇਸੇ ਕਰਕੇ ਜਿਹੜਾ ਹੈਗਾ ਦੋਸਤੋ, ਜੇ ਹੁਣ ਸਾਡੀ ਕਮਿਊਨਿਟੀ ਦੇ ਵਿੱਚ ਦੇਖੀਏ ਤੇ ਉਹ ਜਿਹੜੇ ਤਲਾਕ ਨੇ ਨਾ, ਉਹ ਵੱਡੀ ਪੱਧਰ ਤੇ ਹੋ ਰਹੇ ਨੇ। ਤਲਾਕ ਹੋ ਰਹੇ ਨੇ ਤਾਂ ਵਿਆਹ ਨੇ ਜਿਹੜੇ ਉਹ ਟੁੱਟ ਰਹੇ ਨੇ, ਤੇ ਇਹਦਾ ਅਸਰ ਕੀ ਪੈ ਰਿਹਾ? ਤੇ ਸਾਡੇ ਬੱਚੇ ਨੇ ਜਿਹੜੇ ਖਾਸ ਕਰਕੇ, ਜੇ ਤੁਸੀਂ ਇੰਗਲੈਂਡ 'ਚ ਵੀ ਇਹ ਮੇਰਾ ਪ੍ਰੋਗਰਾਮ ਦੇਖਦੇ ਹੋ ਤਾਂ ਆਪਣੇ ਆਲੇ ਦੁਆਲੇ ਦੇਖੋ, ਬੱਚੇ ਵਿਆਹ ਕਰਵਾਉਣ ਤੋਂ ਮੁਨਕਰ ਨੇ। ਉਹ ਕਹਿੰਦੇ ਨੇ ਜੇ ਆਹੀ ਵਿਆਹ ਹੁੰਦਾ ਅਸੀਂ ਨਹੀਂ ਕਰਾਉਣਾ, ਜੇ ਵਿਆਹ ਸੌਦੇਬਾਜ਼ੀ ਹੁੰਦੇ ਆ, ਜੇ ਵਿਆਹ ਇੱਕ ਬਿਜ਼ਨਸ ਹੀ ਆ ਤਾਂ ਅਸੀਂ ਨਹੀਂ ਕਰਾਉਣਾ। ਬਿਜ਼ਨਸ ਤਾਂ ਖੈਰ ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ। ਪਹਿਲਾਂ ਜੇ ਮੁੰਡੇ ਨੂੰ 30 ਏਕੜ ਜ਼ਮੀਨ ਆਉਂਦੀ ਆ, ਚਾਹੇ ਉਹ ਕਾਲਾ ਰੰਗ ਦਾ ਹੋਵੇ, ਚਾਹੇ ਉਹ ਅਨਪੜ੍ਹ ਹੋਵੇ, ਚਾਹੇ ਉਹ ਕੁਝ ਵੀ ਹੋਵੇ, ਅਸੀਂ ਝੱਟ ਦੇ ਕੇ ਕਹਿੰਦੇ ਸੀ ਵੀ ਇੰਨੀ ਜ਼ਮੀਨ ਆਉਂਦੀ ਆ, ਰਿਸ਼ਤਾ ਦੇ ਦਿਓ। ਤੇ ਫਿਰ ਅਸੀਂ ਬਾਹਰਲੇ ਮੁਲਕਾਂ ਦੇ ਨਾਂ ਤੇ ਆ ਗਏ। ਸੋ ਫੇਰ ਪਿੱਛੇ ਜੇ ਕੀ ਇਹ ਵੀ ਹੋਇਆ ਤੇ ਅਸੀਂ ਜਿਹੜਾ ਹੈਗਾ ਉਹ ਜੇ ਕੁੜੀ ਕਿਸੇ ਦੀ ਨੂੰ ਮੈਂ ਕਹਿੰਦਾ ਸੀ ਵੀ ਚੰਗੇ ਪੁਆਇੰਟ ਲਏ ਹੋਏ ਨੇ ਤੇ ਉਹਨੂੰ ਆਸ ਹੈ ਕਿ ਉਹਨੂੰ ਬਾਹਰ PR ਮਿਲ ਜਾਏਗੀ, ਤੇ ਅਸੀਂ ਇਹ ਵੀ ਸਮਝੌਤੇ ਕਰ ਲਏ ਕਿ ਅਸੀਂ ਸਾਰਾ ਖਰਚਾ ਕੁੜੀ ਦਾ ਉੱਥੇ ਤੋਂ ਪੜ੍ਹਾਈ ਦਾ ਵੀ ਦੇਵਾਂਗੇ, ਉਹਦਾ ਕਿਰਾਇਆ ਵੀ ਦੇਵਾਂਗੇ, ਲੇਕਿਨ ਉਹ ਸਾਡੇ ਮੁੰਡੇ ਨੂੰ ਬਾਹਰ ਲੈ ਜਾਵੇ। ਹੁਣ ਕੈਨੇਡਾ ਨੇ ਇਹ ਜਿਹੜਾ ਹੈਗਾ ਸਿਸਟਮ ਇਹ ਵੀ ਬੰਦ ਕਰਤਾ ਵੀ ਤੁਸੀਂ ਜੇ ਸਟੂਡੈਂਟ ਆਏ ਹੋ, ਤੁਸੀਂ ਉੱਥੇ ਆਪਣੇ ਜਿਹੜਾ ਸਪਾਊਸ ਆ ਉਹਨੂੰ ਨਹੀਂ ਮੰਗਾ ਸਕਦੇ। ਤੇ ਹੋਰ ਜਿਹੜੇ ਕਾਨੂੰਨ ਨੇ ਸਖਤ ਹੋ ਰਹੇ ਨੇ, ਸਖਤ ਕਰਾਉਣ ਵਾਲਾ ਕੌਣ ਹੈ? ਅਸੀਂ ਹੀ ਹਾਂ। ਅਸੀਂ ਹੀ ਇਹਨਾਂ ਚੀਜ਼ਾਂ ਨੂੰ ਬਿਜ਼ਨਸ ਬਣਾਇਆ। ਤੇ ਹੁਣ ਜੋ ਬੰਦ ਹੁੰਦੇ ਨੇ ਤਾਂ ਚੀਕਦੇ ਵੀ ਅਸੀਂ ਆ ਕਿ ਉਹ ਬੰਦ ਕਿਉਂ ਹੋ ਗਏ। ਭਾਈ ਤੁਸੀਂ ਜਦੋਂ ਤੁਸੀਂ ਕਾਨੂੰਨ ਦਾ ਨਜਾਇਜ਼ ਫਾਇਦਾ ਉਠਾਓਗੇ ਤਾਂ ਇਹਦੇ ਇਹੀ ਨਤੀਜੇ ਨਿਕਲਣਗੇ। ਸੋ ਇਹ ਮੈਂ ਤੁਹਾਨੂੰ ਕਹਿੰਦਾ ਸੀ ਕਿ ਵਿਆਹਾਂ ਨੂੰ ਬਿਜ਼ਨਸ ਨਾ ਬਣਾਓ ਜੇ ਤੁਸੀਂ ਇਸ ਵਿਆਹ ਦੀ ਸੰਸਥਾ ਨੂੰ ਬਚਾ ਕੇ ਰੱਖਣਾ ਹੈ। ਨਹੀਂ ਤਾਂ ਜਿਹੜਾ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ। ਤੁਸੀਂ ਆਉਣ ਵਾਲੇ 25-30 ਸਾਲਾਂ ਤੱਕ ਦੇਖੋਗੇ ਤੇ ਜਿਹੜੇ ਯੰਗ ਬੱਚੇ ਨੇ ਇਹ ਵਿਆਹ ਕਰਾਉਣੋਂ ਹਟ ਜਾਣਗੇ। ਹਰ ਸਰਕਾਰਾਂ ਦਾ ਤਾਂ ਜ਼ੋਰ ਲੱਗਿਆ ਹੈ ਕਿ ਉਹ ਫੈਮਲੀਆਂ ਨੂੰ ਤੋੜਨ ਤੇ ਵਨ ਯੂਨਿਟ ਫੈਮਿਲੀ ਹੋਵੇ ਤੇ ਤੁਸੀਂ ਕਾਮਨ ਲਾ ਰਹੋ, ਮੁੰਡਾ ਆਪਣੇ ਘਰ ਰਹੇ, ਕੁੜੀ ਆਪਣੇ ਘਰ ਰਹੇ, ਜਦੋਂ ਉਹਨਾਂ ਦਾ ਜੀ ਕਰਿਆ ਕਰੇ ਵੀਕਐਂਡ ਤੇ ਉਹ ਇਕੱਠੇ ਹੋ ਜਾਇਆ ਕਰਨ, ਤਾਂ ਕਿ ਜਿਹੜੀ ਮਾਰਕੀਟ ਹੈ ਉਹ ਇੱਕ ਇੱਕ ਯੂਨਿਟ ਦੇ ਉੱਪਰ ਬੇਸਡ ਹੋਵੇ, ਠੀਕ ਹੈ। ਤੇ ਜੇ ਕਿਸੇ ਘਰ 'ਚ 10 ਬੰਦੇ ਇੱਕ ਫਰਿੱਜ ਨਾਲ ਸਾਰਦੇ ਨੇ ਤਾਂ ਦਸੇ ਬੰਦੇ 10 ਫਰਿੱਜਾਂ ਲੈਣ, 10 ਮਾਈਕ੍ਰੋਵੇਵ ਲੈਣ, 10 ਕਾਰਾਂ ਲੈਣ। ਸੋ ਇਹ ਮਾਰਕੀਟ ਦੀ ਸਟ੍ਰੈਟਜੀ ਹੁੰਦੀ ਹੈ। ਸੋ ਅਸੀਂ ਇਸ ਗੱਲ ਨੂੰ ਅੰਡਰਸਟੈਂਡ ਨਹੀਂ ਕਰਦੇ ਤੇ ਵਿਆਹ ਜਿਹੜਾ ਹੈਗਾ, ਵਿਆਹ ਦੀ ਜਿਹੜੀ ਸੰਸਥਾ ਹੈ ਉਹ ਟੁੱਟਣ ਦੇ ਕਿਨਾਰੇ ਤੇ ਹੈ ਤੇ ਉਹਦੇ ਲਈ ਕੱਲੀਆਂ ਸਰਕਾਰਾਂ ਦਾ ਹੱਥ ਨਹੀਂ। ਤੇ ਇੱਥੇ ਤੁਸੀਂ ਹੁਣ ਜਾ ਕੇ ਮੀਡੀਆ ਦੇਖੋ ਕਿ ਤੁਹਾਨੂੰ ਕੋਈ ਜਿਹੜਾ ਹੈਗਾ ਉਹ ਕੋਈ ਹਿਸਟਰੀ ਨਹੀਂ ਦਿਖਾਈ ਜਾਂਦੀ, ਕੋਈ ਤੁਹਾਨੂੰ ਹੈਗਾ ਜਿਹੜੇ ਨੈਸ਼ਨਲ ਹੀਰੋ ਨਹੀਂ ਦਿਖਾਏ ਜਾਂਦੇ, ਕੋਈ ਤੁਹਾਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਵਿਗਿਆਨਕ ਪ੍ਰੋਗਰਾਮ ਨਹੀਂ, ਕੋਈ ਤੁਹਾਨੂੰ ਨੌਲੇਜ ਵਾਲੇ ਪ੍ਰੋਗਰਾਮ ਨਹੀਂ। ਜਦੋਂ ਤੁਸੀਂ ਟੈਲੀਵਿਜ਼ਨ ਲਾਓਗੇ ਤੁਹਾਨੂੰ ਦਿਖਾਇਆ ਕੀ ਜਾਊਗਾ? ਸੇਮ ਸੈਕਸ ਮੈਰਿਜਸ ਦਿਖਾਈਆਂ ਜਾਣਗੀਆਂ ਤੇ ਪ੍ਰਾਈਡ ਪਰੇਡਾਂ ਦਿਖਾਈਆਂ ਜਾਣਗੀਆਂ। ਤੇ ਇਹ ਜਿੰਨਾ ਕੁਝ ਵੱਧ ਦਿਖਾਉਣਗੇ ਤੇ ਉਨੇ ਹੀ ਰਿਸ਼ਤੇ ਨੇ ਜਿਹੜੇ ਉਹ ਟੁੱਟਣਗੇ ਤੇ ਇੱਕ ਪਾਤਰੀ ਜਿਹੜਾ ਪਰਿਵਾਰ ਹੈ ਉਹ ਹੋਂਦ ਵਿੱਚ ਆਉਣਗੇ। ਸੋ ਇਹਨਾਂ ਚੀਜ਼ਾਂ ਦਾ ਸੋਚਣਾ ਬਣਦਾ ਹੈ ਤੇ ਅਸੀਂ ਜਿਹੜਾ ਹੈਗਾ ਜੇ ਇਹਨਾਂ ਚੀਜ਼ਾਂ ਨੂੰ ਕਾਇਮ ਰੱਖਣਾ, ਜੇ ਅਸੀਂ ਜਿਹੜਾ ਹੈਗਾ ਉਹ ਹਸਬੈਂਡ ਵਾਈਫ ਜਾਂ ਜਿਹੜਾ ਹੈਗਾ ਇੱਕ ਜਿਹੜੀ ਹੈਗੀ ਆ ਔਰਤ ਤੇ ਮਰਦ ਦਾ ਪਰਿਵਾਰ ਕਾਇਮ ਰੱਖਣਾ ਤੇ ਸਾਨੂੰ ਆਪਣੇ ਆਪ ਦੇ ਵਿੱਚ ਵੀ ਕਾਫੀ ਸੁਧਾਰ ਕਰਨਾ ਪਵੇਗਾ। ਇਹ ਨਾ ਹੋਵੇ ਅਸੀਂ ਵਿਆਹਾਂ ਨੂੰ ਬਿਜ਼ਨਸ ਬਣਾ ਕੇ ਜਾਂ ਅਸੀਂ ਵਿਆਹਾਂ ਨੂੰ ਪੌੜੀ ਬਣਾ ਲਈਏ, ਕੈਨੇਡਾ ਜਾਂ ਆਸਟ੍ਰੇਲੀਆ ਜਾਂ ਅਮਰੀਕਾ ਪਹੁੰਚਣ ਲਈ ਪੌੜੀ ਬਣਾ ਕੇ ਵਰਤਣ ਲੱਗ ਜਾਈਏ, ਤੇ ਫਿਰ ਇਹ ਜਿਹੜੀਆਂ ਸੰਸਥਾਵਾਂ ਨੇ ਉਹ ਬਹੁਤੀ ਦੇਰ ਚੱਲਣ ਵਾਲੀਆਂ ਨਹੀਂ। ਕੱਲ੍ਹ ਨੂੰ ਤੁਹਾਡੇ ਬੱਚੇ ਕਹਿੰਦੇ ਨੇ, ਜੇ ਕੁੜੀ ਕਹਿੰਦੀ ਮੈਂ ਤਾਂ ਕੁੜੀ ਨਾਲ ਹੀ ਰਹਿਣਾ, ਮੁੰਡਾ ਕਹਿੰਦਾ ਮੈਂ ਤਾਂ ਮੁੰਡੇ ਨਾਲ ਹੀ ਰਹਿਣਾ, ਜਾਂ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ, ਤਾਂ ਫਿਰ ਤੁਹਾਨੂੰ ਇਹ 'ਚ ਹੈਰਾਨ ਹੋਣ ਵਾਲੀ ਗੱਲ ਨਹੀਂ ਕਿ ਇਹ ਸਾਰਾ ਕੁਝ ਕਿਉਂ ਵਾਪਰਿਆ, ਕਿਉਂਕਿ ਅਸੀਂ ਸਾਰਿਆਂ ਦੇ ਇਹ ਸਾਰੇ ਕਾਸੇ ਦੇ ਜ਼ਿੰਮੇਵਾਰ ਹੋਵਾਂਗੇ। ਤੇ ਦੂਸਰੀ ਗੱਲ ਮੈਂ ਇਹ ਕਰਨੀ ਚਾਹੁੰਦਾ ਕਿ ਜਿਹੜੇ ਵਿਆਹਾਂ ਦੇ ਵਿੱਚ ਧੋਖੇ ਹੋ ਰਹੇ ਨੇ, ਮੈਂ ਆਪਣੇ ਆਲੇ ਦੁਆਲੇ ਦੇਖ ਰਿਹਾ, ਵਿਆਹਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਝੂਠ ਹੈ ਬੋਲਿਆ ਜਾਂਦਾ, ਬਹੁਤ ਜ਼ਿਆਦਾ ਇੱਕ ਦੂਸਰੇ ਨੂੰ ਗੁੰਮਰਾਹ ਕੀਤਾ ਜਾਂਦਾ। ਕਈ ਤਾਂ ਪੇਪਰ ਵਿੱਚ ਲਿਖ ਦਿੰਦੇ ਨੇ ਕਿ ਓਨਲੀ ਪੇਪਰ ਮੈਰਿਜ, ਠੀਕ ਹੈ, ਤੇ ਮੈਂ ਤਾਂ ਵਿਆਹ ਨੂੰ ਇੱਕ ਜ਼ਰੀਆ ਬਣਾਉਣਾ ਹੈ। ਤੇ ਇੱਥੋਂ ਦੀ ਗੌਰਮੈਂਟ ਹੈ ਜਿਹੜੀ ਇਹਨੂੰ ਮੈਰਿਜ ਆਫ Convenience ਕਹਿੰਦੀ ਹੈ। ਜਦੋਂ ਤੁਸੀਂ ਸਿਰਫ ਕੈਨੇਡਾ ਆਉਣ ਲਈ ਜਾਂ ਇੱਥੇ ਸੈੱਟ ਹੋਣ ਲਈ ਵਿਆਹ ਕਰਵਾਉਂਦੇ ਹੋ ਤਾਂ ਉਹਨੂੰ ਤੁਸੀਂ ਕੋਰਟ ਦੇ ਵਿੱਚ ਚੈਲੰਜ ਵੀ ਕਰ ਸਕਦੇ ਹੋ, ਤਾਂ ਉਹ ਜਿਹੜਾ ਹੈਗਾ ਬੰਦੇ ਨੂੰ ਉੱਥੋਂ ਡਿਪੋਰਟ ਵੀ ਕੀਤਾ ਜਾ ਸਕਦਾ। ਤਾਂ ਲੇਕਿਨ ਅਸੀਂ ਜਿਹੜਾ ਹੈਗਾ ਉਹ ਹਰ ਗੱਲ ਦੇ ਵਿੱਚ ਹੀ ਜਿਹੜਾ ਹੈ ਧੋਖਾਧੜੀ ਕਰਦੇ ਹਾਂ, ਝੂਠ ਬੋਲਦੇ ਹਾਂ, ਤਾਂ ਉਹ ਜਿਹੜਾ ਹੈਗਾ ਕਈ ਵਾਰੀ ਇਹ ਹੁੰਦਾ ਕਿ ਇੰਨਾ ਝੂਠ ਬੋਲਿਆ ਜਾਂਦਾ ਤਾਂ ਇਸ ਤਰ੍ਹਾਂ ਲੁਕੋ ਰੱਖਿਆ ਜਾਂਦਾ। ਜਿਵੇਂ ਅੱਗੇ ਕਹਿੰਦੇ ਹੁੰਦੇ ਸੀ ਕਿ ਇੱਕ ਵਿਚੋਲਾ ਹੁੰਦਾ ਸੀ, ਵਿਚੋਲੇ ਦਾ ਮਤਲਬ ਹੀ ਹੈ ਵਿੱਚ ਓਹਲਾ। ਉਹ ਤੁਹਾਨੂੰ ਸਾਰੀਆਂ ਗੱਲਾਂ ਨਹੀਂ ਸੀ ਦੱਸਦਾ, ਉਹ ਮੁੰਡੇ ਵਾਲਿਆਂ ਕੋਲ ਕੁੜੀ ਦੇ ਪਰਿਵਾਰ ਦੀਆਂ ਤਾਰੀਫਾਂ ਕਰੀ ਜਾਂਦਾ ਸੀ, ਕੁੜੀ ਵਾਲੇ ਪਰਿਵਾਰ ਕੋਲ ਮੁੰਡੇ ਦੀਆਂ ਤਾਰੀਫਾਂ ਕਰੀ ਜਾਂਦਾ ਸੀ, ਲੈਣ ਦੇਣ ਦੀ ਡੀਲ ਬਣਾਈ ਜਾਂਦਾ ਸੀ। ਸੋ ਉਹ ਜਿਹੜਾ ਹੈਗਾ ਉਹ ਹੁਣ ਸਿੱਧੇ ਤੌਰ ਤੇ ਹੈ। ਹੁਣ ਮੁੰਡੇ ਕੀ ਕਰਦੇ ਆ, ਕੁੜੀਆਂ ਨੂੰ ਆਪਣੇ ਪਿਆਰ ਦੇ ਵਿੱਚ ਫਸਾ ਲੈਂਦੇ ਨੇ, ਪਿਆਰ ਦੇ ਵਿੱਚ ਫਸਾ ਕੇ ਆਪਣਾ ਪਰਪਸ ਹੈ ਜਿਹੜਾ ਉਹ ਹੱਲ ਕਰ ਲੈਂਦੇ ਨੇ, ਮਕਸਦ ਹੱਲ ਕਰ ਲੈਂਦੇ ਨੇ। ਉਹਨੇ ਬਾਹਰਲੇ ਮੁਲਕ 'ਚ ਆਉਣਾ ਹੈ ਜਾਂ ਉਹਨਾਂ ਨੂੰ ਕਿਸੇ ਹੋਰ ਝਾਕ ਹੁੰਦੀ ਹੈ, ਤੇ ਜਦੋਂ ਉਹ ਪਰਪਸ ਜਿਹੜਾ ਹੱਲ ਹੋ ਜਾਂਦਾ ਤਾਂ ਫੇਰ ਜਿਹੜਾ ਹੈਗਾ ਉਹ ਉਸ ਵਿਆਹ ਨੂੰ ਛੱਡ ਦਿੰਦੇ ਨੇ ਤੇ ਆਪਣੀ ਮਨਪਸੰਦ ਕੁੜੀ ਆ ਜਿਹੜੀ ਲੱਭਣ ਤੁਰ ਪੈਂਦੇ ਨੇ। ਸੋ ਇੱਥੇ ਆ ਕੇ ਹੁਣ ਤੁਸੀਂ ਦੇਖਿਆ ਕਿ ਭਾਰਤ ਤੋਂ ਜਿਹੜੇ ਲੋਕਾਂ ਨੇ ਮਤਲਬ ਜਿੱਦਾਂ ਸਟੂਡੈਂਟਸ ਤੇ ਖਰਚੇ ਕੀਤੇ ਤੇ ਮੁੜ ਕੇ ਉਹ ਕੁੜੀਆਂ ਇੱਥੇ ਆ ਕੇ ਹੋਰ ਮੁੰਡਿਆਂ ਨਾਲ ਰਹਿਣ ਲੱਗ ਗਈਆਂ, ਵਿਆਹ ਨਹੀਂ ਹੋਏ, ਉਹਨਾਂ ਦੇ ਵੀ ਪੈਸੇ ਡੁੱਬ ਗਏ ਤੇ ਪਰਿਵਾਰਾਂ ਦੀ ਦੁਸ਼ਮਣੀ ਪੈ ਗਈ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਹੁੰਦੀਆਂ ਰਹੀਆਂ ਨੇ ਤੇ ਹੁਣ ਵੀ ਹੋ ਰਹੀਆਂ ਨੇ। ਤੇ ਵਿਆਹਾਂ ਦੇ ਵਿੱਚ ਇੰਨਾ ਫਰਾਡ ਹੋ ਗਿਆ ਕਿ ਬੰਦਾ ਕਹਿੰਦਾ ਕਿ ਆਹ ਮਕਸਦ ਆ ਜਿਹੜਾ ਹੱਲ ਕਰ ਲਓ। ਜਿਵੇਂ ਹੁਣ ਕਿਸੇ ਕੁੜੀ ਨੇ ਉੱਧਰੋਂ ਯੰਗ ਕੁੜੀ ਨੇ ਮਤਲਬ ਕੈਨੇਡਾ 'ਚ ਵੱਡੀ ਉਮਰ ਦੇ ਜਾਂ ਘੱਟ ਪੜ੍ਹੇ ਲਿਖੇ ਵਿਅਕਤੀ ਨਾਲ ਵਿਆਹ ਕਰਾ ਲਿਆ, ਲੇਕਿਨ ਉਹਦੇ ਕੋਲ ਪ੍ਰਾਪਰਟੀ ਬਹੁਤ ਆ, ਉਹਦੇ ਕੋਲ 5-7 ਟਰੱਕ ਨੇ, ਉਹਦੇ ਕੋਲ ਆਪਣਾ ਘਰ ਹੈ, ਤਾਂ ਉਹ ਜਿਹੜੀ ਕੁੜੀ ਆ ਉਹ ਇੱਥੇ ਆ ਜਾਂਦੀ ਹੈ ਤੇ ਫਿਰ ਉਹਨੂੰ ਘਰ ਦੇ ਸਲਾਹ ਦਿੰਦੇ ਨੇ ਕਿ ਤੂੰ ਚੁੱਪਚਾਪ ਇਹਦੇ ਨਾਲ ਰਹੀ ਚੱਲ, ਤੇ ਤੂੰ ਚੁੱਪਚਾਪ ਰਹੀ ਚੱਲ, ਜਦੋਂ ਤੇਰਾ ਠੀਕ ਆ ਜਾਊ ਤਾਂ ਫਿਰ ਤੂੰ ਦੇਖ ਲੈ ਕੋਈ ਸਟੈਪ ਹੈ ਜਿਹੜਾ ਉਹ ਚੱਕ ਲਈ। ਤੇ ਫਿਰ ਉਹਦੇ ਰਿਸ਼ਤੇਦਾਰ ਜਾਂ ਉਹਦੇ ਘਰ ਵਾਲੇ ਉਹਨੂੰ ਉੱਥੋਂ ਭਜਾਉਣ ਵਿੱਚ ਵੀ ਮਦਦ ਕਰਦੇ ਨੇ। ਤੇ ਫਿਰ ਜਿਹੜੀ ਉਹ ਕੁੜੀ ਹੈ ਆਪਣੇ ਮਨਪਸੰਦ ਜਿਹੜਾ ਕੋਈ ਮੁੰਡਾ ਹੁੰਦਾ ਤਾਂ ਉਹਨੂੰ ਦੁਬਾਰਾ ਲੈ ਕੇ ਜਾਂਦੀ ਹੈ। ਸੋ ਪਹਿਲਾਂ ਇਸ ਤਰ੍ਹਾਂ ਹੁੰਦਾ ਸੀ ਕਿ ਇੱਥੋਂ ਮੁੰਡਾ ਜਾਂ ਕੁੜੀ ਜਾਂਦੇ ਸੀ, ਖਾਸ ਤੌਰ ਤੇ ਮੁੰਡੇ, ਉਹ ਜਾ ਕੇ ਛਾਂਟ ਛਾਂਟ ਕੇ ਕੁੜੀਆਂ ਲਾਉਂਦੇ ਸੀ। ਉਹਨਾਂ ਨੇ 50-60 ਕੁੜੀਆਂ ਦੇਖਣੀਆਂ, ਫਿਰ ਉਹਨਾਂ ਨੂੰ ਦੇਖਣਾ ਕਿ ਦਾਜ ਕਿੱਥੋਂ ਮਿਲਦਾ, ਫਿਰ ਉਹਨਾਂ ਨੇ ਕੈਸ਼ ਪੈਸੇ ਲੈਣੇ, ਫਿਰ ਉਹਨਾਂ ਨੇ ਕਹਿਣਾ ਜੀ ਬਰਾਤ ਦੀ ਸੇਵਾ ਪੂਰੀ ਹੋਵੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਕਰਦੇ ਰਹੇ ਹਾਂ ਵੀ ਬਰਾਤ ਦੀ ਸੇਵਾ ਹੋਵੇ, ਭਾਈ ਤੁਸੀਂ ਕਦੇ ਕੁਛ ਖਾਣ ਨੂੰ ਨਹੀਂ ਦੇਖਿਆ, ਜਾਂ ਤੁਹਾਡੀਆਂ ਆਪਣੀਆਂ ਭੈਣਾਂ ਨਹੀਂ, ਜਾਂ ਤੁਹਾਡੀਆਂ ਆਪਣੀਆਂ ਮਾਵਾਂ ਨਹੀਂ, ਤੇ ਤੁਸੀਂ ਜਿਹੜਾ ਹੈਗਾ ਉਹ ਕਿਸੇ ਪਰਿਵਾਰ ਨੂੰ ਮਤਲਬ ਇਸ ਤਰ੍ਹਾਂ ਸੂਲੀ ਤੇ ਟੰਗਦੇ ਹੋ। ਤੇ ਪਰਿਵਾਰ ਦਾ ਵੀ ਫਰਜ਼ ਹੈ ਕਿ ਉਹ ਆਪਣੀ ਕੁੜੀ ਨੂੰ ਜਾਂ ਆਪਣੇ ਮੁੰਡੇ ਨੂੰ ਪੌੜੀ ਬਣਾਉਣ ਲਈ ਉਹ ਇਸ ਸੂਲੀ ਤੇ ਨਾ ਚੜਾਉਣ। ਇੰਡੀਆ ਕੋਈ ਮਾੜਾ ਮੁਲਕ ਨਹੀਂ ਹੈਗਾ, ਜੇ ਤੁਹਾਡੇ ਕੋਲ ਪ੍ਰਾਪਰਟੀ ਹੈਗੀ ਆ ਜਾਂ ਜੇ ਤੁਹਾਡੇ ਕੋਲ ਚੰਗਾ ਗੁਜ਼ਾਰੇ ਵਾਲਾ ਘਰ ਹੈਗਾ, ਤੁਸੀਂ ਉੱਥੇ ਵੀ ਵਧੀਆ ਲਾਈਫ ਜਿਉ ਸਕਦੇ ਹੋ। ਹੁਣ ਉਹ ਪੁਰਾਣੀਆਂ ਗੱਲਾਂ ਨਹੀਂ ਰਹੀਆਂ ਕਿ ਤੁਹਾਨੂੰ ਮੱਝਾਂ ਹੀ ਸਾਂਭਣੀਆਂ ਪੈਣਗੀਆਂ ਜਾਂ ਤੁਹਾਨੂੰ ਰੋਟੀਆਂ ਹੀ ਬਣਾਉਣੀਆਂ ਪੈਣਗੀਆਂ। ਹੁਣ ਤੁਸੀਂ ਜੇ ਉੱਥੇ ਪੜ੍ਹ ਲਿਖ ਕੇ ਚੰਗੀ ਜੌਬ ਕਰਦੇ ਹੋ, ਮੈਂ ਦੇਖਿਆ ਲੋਕਾਂ ਨੂੰ ਜੌਬ ਕਰਦੇ, ਤਾਂ ਉਹ ਬਹੁਤ ਵਧੀਆ ਲਾਈਫ ਹੈ ਜਿਹੜੀ ਉਹ ਜਿਉ ਸਕਦੇ ਨੇ। ਸੋ ਅੱਜ ਦਾ ਜਿਹੜਾ ਮੇਰਾ ਪ੍ਰੋਗਰਾਮ ਕਰਨ ਦਾ ਮਕਸਦ ਇਹੀ ਹੈ, ਇੱਕ ਤਾਂ ਹੈਗਾ ਕਿ ਬੱਚਿਆਂ ਨੂੰ ਆਪਣਿਆਂ ਨੂੰ ਖੇਡਾਂ ਵੱਲ ਰੁਚਿਤ ਕਰੋ, ਉਹਨਾਂ ਨੂੰ ਵੱਡੇ ਮੁਕਾਬਲਿਆਂ 'ਚ ਲਿਆਓ। ਤੇ ਜਿਵੇਂ ਹੁਣ ਕੈਨੇਡਾ ਦੇ ਵਿੱਚ ਹੈਗਾ, ਤੇ ਜਦੋਂ ਅਸੀਂ ਦੇਖਦੇ ਹਾਂ ਇੱਥੋਂ ਦੀ ਜਿਹੜੀ ਮੇਨ ਸਟਰੀਮ ਗੇਮਾਂ ਨੇ, ਆਈਸ ਹਾਕੀ ਹੋਈ, ਬਾਸਕਟਬਾਲ ਹੋਈ, ਉਹਦੇ 'ਚ ਸਾਡੇ ਪਲੇਅਰ ਨਹੀਂ ਨਜ਼ਰ ਆਉਂਦੇ ਹੈਗੇ। ਭਾਰਤੀ ਮੂਲ ਦੇ ਬਹੁਤ ਤੁਹਾਨੂੰ ਘੱਟ ਕਿਤੇ ਦਿਖਦਾ ਹੀ ਨਹੀਂਗਾ। ਤੇ Olympic ਤਾਂ ਜੇ ਬਹੁਤ ਦੂਰ ਦੀ ਗੱਲ ਆ, ਤੇ ਭਾਰਤ ਦੇ ਵਿੱਚ ਵੀ ਜਿਹੜਾ ਹੈਗਾ ਤੁਸੀਂ ਆਪਣੇ ਬੱਚਿਆਂ ਨੂੰ ਅਵਾਰਾ ਛੱਡਿਆ ਹੋਇਆ, ਉਹਨਾਂ ਤੋਂ ਕੰਮ ਨਹੀਂ ਕਰਾਉਂਦੇ, ਉਹਨਾਂ ਨੂੰ ਬਾਹਰਲੇ ਮੁਲਕ ਭੇਜ ਦਿੰਦੇ ਆ। ਮੈਂ ਦੇਖਦਾ, ਤੇ ਆਪਾਂ ਇਹਦੇ ਤੇ ਇੱਕ ਪ੍ਰੋਗਰਾਮ ਵੀ ਕਰਾਂਗੇ ਕਿ ਇੱਥੇ ਥਾਂ ਥਾਂ ਜਿਹੜੇ ਹੈਗੇ ਨੇ ਉਹ ਟਿਫਨ ਸਰਵਿਸ ਖੁੱਲ੍ਹੀ ਹੋਈ ਆ। ਤੁਹਾਨੂੰ ਨਹੀਂ ਪਤਾ ਉਹ ਕਿਸ ਤਰ੍ਹਾਂ ਦਾ ਫੂਡ ਬਣਾਉਂਦੇ ਨੇ, ਤੁਹਾਨੂੰ ਨਹੀਂ ਪਤਾ ਉਹ ਉਹਨਾਂ ਨੇ ਬਾਈ ਲਾ ਦੇ ਹਿਸਾਬ ਨਾਲ ਉਹ ਕੰਮ ਕਰਦੇ ਨੇ, ਤੁਹਾਨੂੰ ਨਹੀਂ ਪਤਾ ਕਿ ਉਹਨਾਂ ਦਾ ਫੂਡ ਹੈ ਜਿਹੜਾ ਉਹ ਹੈਲਥ ਕੈਨੇਡਾ ਤੋਂ ਪਾਸ ਹੁੰਦਾ ਕਿ ਨਹੀਂ ਹੁੰਦਾ। ਉਹਨਾਂ ਨੇ ਗਰਾਜਾਂ ਦੇ ਵਿੱਚ ਛੋਟੀਆਂ ਛੋਟੀਆਂ ਜਿਹੜੀਆਂ ਅੰਗੀਠੀਆਂ ਭੱਠੀਆਂ ਰੱਖੀਆਂ ਹੋਈਆਂ ਨੇ, ਉੱਥੇ ਹੀ ਉਹ ਇੱਕ ਅੱਧੀ ਦਾਲ ਬਣਾ ਲੈਂਦੇ ਨੇ, ਇੱਕ ਅੱਧੀ ਸਬਜ਼ੀ ਬਣਾ ਲੈਂਦੇ ਨੇ, ਚਾਵਲ ਬਣਾ ਲੈਂਦੇ ਨੇ, ਤੇ ਉਹ ਜਿਹੜਾ ਹੈਗਾ ਉਹ ਡਿਲੀਵਰ ਕਰਦੇ ਨੇ। ਕਿਸੇ ਨੇ 100 ਟਿਫਨ ਦਾ ਆਰਡਰ ਲਿਆ ਹੋਇਆ, ਕਿਸੇ ਨੇ 50 ਟਿਫਨਾਂ ਦਾ ਆਰਡਰ ਲਿਆ ਹੋਇਆ ਹੈ। ਸੋ ਇਸ ਤਰ੍ਹਾਂ ਕੰਮ ਕਰਦੇ ਨੇ। ਕੀ ਤੁਹਾਡੇ ਬੱਚੇ ਨੇ ਦੋ ਉਹ ਰਾਈਸ, ਚਾਵਲ, ਅੰਡਿਆਂ ਦੀ ਭੁਰਜੀ ਜਾਂ ਕੋਈ ਹੋਰ ਨਿੱਕਾ ਮੋਟਾ ਸਮਾਨ, ਉਹਨਾਂ ਨੂੰ ਕੋਈ ਵੀ ਕੰਮ ਨਹੀਂ ਕਰਨਾ ਆਉਂਦਾ? ਕਿਉਂ ਨਹੀਂ ਕਰਨਾ ਆਉਂਦਾ? ਕਿਉਂਕਿ ਤੁਸੀਂ ਉਹਨਾਂ ਨੂੰ ਸਿਖਾਇਆ ਹੀ ਨਹੀਂ। ਸੋ ਜਦੋਂ ਤੁਸੀਂ ਆਪਣਾ ਬੱਚਾ ਕਿਸੇ ਬਾਹਰਲੇ ਮੁਲਕ ਭੇਜਦੇ ਹੋ, ਉਹਨੂੰ ਥੋੜ੍ਹੀ ਬਹੁਤੀ ਕੁਕਿੰਗ ਕਰਨੀ ਆਉਣੀ ਚਾਹੀਦੀ ਹੈ। ਤੇ ਇਹ ਜਿਹੜਾ ਹੈਗਾ ਇਹ ਹੁਣ ਸਿਰਫ ਔਰਤਾਂ ਦਾ ਕੰਮ ਨਹੀਂ, ਇਹ ਬੱਚਿਆਂ ਨੂੰ ਤੁਹਾਨੂੰ ਬਚਪਨ ਦੇ ਵਿੱਚ ਹੀ ਸਿਖਾਉਣਾ ਚਾਹੀਦਾ ਤਾਂ ਕਿ ਉਹ ਇੰਡੀਪੈਂਡੈਂਟ ਰਹਿ ਸਕਣ, ਆਪਣਾ ਖਾ ਸਕਣ, ਪਕਾ ਸਕਣ, ਆਪਣੀ ਥੋੜ੍ਹੀ ਬਹੁਤੀ ਗਰੋਸਰੀ ਲਿਆ ਕੇ ਉਹ ਆਪਣਾ ਥੋੜ੍ਹਾ ਬਹੁਤਾ ਕੁੱਕ ਕਰ ਸਕਣ। ਤੋ ਇਹ ਅਸੀਂ ਬੱਚਿਆਂ ਨੂੰ ਸਿਖਾਉਂਦੇ ਨਹੀਂ। ਤੇ ਇੰਡੀਆ ਦੇ ਵਿੱਚ ਅਸੀਂ ਇਹ ਆ ਕਿ ਨਾ ਨਾ, ਤੂੰ ਮੁੰਡਾ ਹੋ ਕੇ ਤੂੰ ਹੁਣ ਕਿਚਨ 'ਚ ਕੰਮ ਕਰੇਂਗਾ, ਤੂੰ ਔਰਤਾਂ ਵਾਲੇ ਕੰਮ ਕਰੇਂਗਾ। ਅਸੀਂ ਉਹਨਾਂ ਨੂੰ ਡਿਸਕਰੇਜ ਕਰਦੇ ਹਾਂ, ਈਵਨ ਇੱਥੋਂ ਤੱਕ ਅਸੀਂ ਉਹਨਾਂ ਨੂੰ ਹੋਰ ਕੰਮ ਨਹੀਂ ਕਰਨ ਦਿੰਦੇ। ਅਸੀਂ ਉਹਨਾਂ ਨੂੰ ਕਿਤਾਬੀ ਕੀੜੇ ਬਣਾ ਦਿੱਤਾ, ਅਸੀਂ ਉਹਨਾਂ ਨੂੰ ਜ਼ਿੰਦਗੀ ਦੀ ਸਾਰ ਨਹੀਂ ਸਿਖਾਈ। ਤੋ ਇਸੇ ਕਰਕੇ ਉਹ ਬੱਚੇ ਇੱਥੇ ਆ ਕੇ ਜਿਹੜੇ ਹੈਗੇ ਨੇ ਕਾਮਯਾਬ ਨਹੀਂ। ਤਾਂ ਉਹਨਾਂ ਲਈ ਜਿਹੜਾ ਹੈਗਾ ਮੇਨ ਮਕਸਦ ਉਹ ਸਿਰਫ ਪੈਸਾ ਕਮਾਉਣਾ, ਪੈਸਾ ਕਿਸੇ ਵੀ ਤਰੀਕੇ ਨਾਲ ਆਵੇ, ਤੇ ਅਸੀਂ ਉਹਨਾਂ ਦੇ ਵਿੱਚੋਂ ਜਿਹੜੀ ਹਿਊਮਨ ਭਾਵਨਾ ਹੈ, ਮਨੁੱਖਤਾ ਦੀ ਭਾਵਨਾ ਹੈ, ਉਹਦੇ ਵਿੱਚੋਂ ਉਹਨਾਂ ਨੂੰ ਖਤਮ ਕਰ ਦਿੱਤਾ। ਤੇ ਅਸੀਂ ਜਿਹੜਾ ਹੈਗਾ ਟੋਟਲੀ ਬਿਜ਼ਨਸਮੈਨ ਬਣ ਗਏ ਹਾਂ। ਸਾਨੂੰ ਜਿਹੜਾ ਹੈਗਾ ਬੱਚੇ ਉਹਨਾਂ ਨੂੰ ਪੌੜੀਆਂ ਬਣਾ ਕੇ ਸ਼ੁਰੂ ਕਰ ਦਿੱਤਾ ਹੈ ਬਾਹਰਲੇ ਮੁਲਕਾਂ ਜਾਣ ਲਈ। ਆਪਦੀ ਤਮੰਨਾ ਪੂਰੀ ਨਹੀਂ ਹੋਈ ਬਾਹਰਲੇ ਮੁਲਕ ਜਾਣ ਦੀ, ਚਲੋ ਬੱਚੇ ਦੇ ਰਾਹੀਂ ਚਲੇ ਜਾਓ। ਤੋ ਇਸੇ ਪ੍ਰਕਾਰ ਅਸੀਂ ਹੈਗਾ ਉਹਨਾਂ ਦੇ ਵਿਆਹਾਂ ਸ਼ਾਦੀਆਂ ਨੂੰ ਬਿਜ਼ਨਸ ਬਣਾ ਦਿੱਤਾ ਕਿ ਬੱਚਾ ਬਾਹਰ ਜਾਣਾ ਚਾਹੀਦਾ, ਡਜ਼ਨਟ ਮੈਟਰ ਮੇਲ ਹੋਵੇ ਚਾਹੇ ਨਾ ਹੋਵੇ, ਠੀਕ ਹੈ। ਅਸੀਂ ਜਿਹੜੇ ਅਜੇ ਵੀ ਮਤਲਬ ਹੈਗੇ ਆ, ਅਸੀਂ ਉਹ ਜਿਹੜੀਆਂ ਬੱਚੇ ਆਪਣੇ ਆਪ ਪਸੰਦ ਕਰਦੇ ਨੇ ਆਪਣਾ ਵਰ, ਉਹ ਵਰ ਪਸੰਦ ਕਰ ਲੈਂਦੇ ਨੇ, ਲੇਕਿਨ ਅਸੀਂ ਉਹਨਾਂ ਨੂੰ ਆਗਿਆ ਨਹੀਂ ਦਿੰਦੇ। ਅਸੀਂ ਸਾਫ਼ ਹੀ ਕਹਿ ਦਿੰਦੇ ਹਾਂ ਕਿ ਜੇ ਮੁੰਡਾ ਜਾਂ ਕੁੜੀ ਆਪਣੀ ਜਾਤ ਦੀ ਨਹੀਂ ਤਾਂ ਵਿਆਹ ਨਾ ਕਰਾਈਂ, ਚਾਹੇ ਉਹਨਾਂ ਦੇ ਲੱਖ ਖਿਆਲ ਮਿਲਦੇ ਹੋਣ। ਉੱਥੇ ਵੀ ਮਾਪੇ ਨੇ ਜਿਹੜੇ ਉਹ ਧੱਕੇਸ਼ਾਹੀ ਕਰਦੇ ਨੇ, ਕਿਉਂਕਿ ਬੱਚਿਆਂ ਨੂੰ ਰਹਿਣਾ ਤਾਂ ਉਹਨਾਂ ਨੇ ਹੁੰਦਾ, ਅਸੀਂ ਤਾਂ ਰਹਿਣਾ ਨਹੀਂ ਹੁੰਦਾ, ਲੇਕਿਨ ਅਸੀਂ ਉਹਨਾਂ ਨੂੰ ਇਹ ਵੀ ਨਹੀਂ ਕਰਨ ਦਿੰਦੇ, ਫਿਰ ਸਾਡਾ ਨੱਕ ਨਹੀਂ ਰਹਿੰਦਾ। ਤੇ ਜਦੋਂ ਇੱਥੇ ਬੱਚੇ ਰੁਲਦੇ ਨੇ, ਜਦੋਂ ਕੁੜੀਆਂ ਸਟਰੀਟਾਂ ਤੇ ਘੁੰਮਦੀਆਂ ਨੇ, ਸ਼ਰਾਬ ਪੀਂਦੀਆਂ ਨੇ, ਬਾਹਰ ਅੰਦਰ ਜਾਂਦੀਆਂ ਨੇ, ਰਾਤਾਂ ਨੂੰ ਘਰ ਨਹੀਂ ਵੜਦੀਆਂ, ਪਰ ਕੈਨੇਡਾ 'ਚ ਆਈਆਂ ਹੁੰਦੀਆਂ ਨੇ, ਫਿਰ ਅਸੀਂ ਕਹਿੰਦੇ ਹਾਂ ਨਾ ਜੀ ਨਾ ਜੀ, ਕੈਨੇਡਾ ਦੀ ਗੱਲ ਨਾ ਕਰੋ, ਕਿਉਂਕਿ ਜੇ ਤੁਸੀਂ ਕੈਨੇਡਾ ਦੀ ਗੱਲ ਕਰੋਗੇ ਤਾਂ ਮੇਰੀ ਕੁੜੀ ਜਾਂ ਮੁੰਡੇ ਨੂੰ ਵੀ ਲੋਕ ਇਹ ਸੋਚਣਗੇ ਕਿ ਇਹ ਵੀ ਉੱਥੇ ਐਵੇਂ ਨੇ। ਤਾਂ ਫਿਰ ਅਸੀਂ ਸਾਡੇ ਵਰਗਿਆਂ ਨੂੰ ਕਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਇਹ ਲੋਕ ਝੂਠ ਬੋਲਦੇ ਨੇ, ਐਵੇਂ ਅਫਵਾਹਾਂ ਫੈਲਾਉਂਦੇ ਨੇ।
ਅਸੀਂ ਤਾਂ ਤੁਹਾਡੇ ਫਾਇਦੇ ਲਈ ਕਹਿੰਦੇ, ਤੁਹਾਡੀ ਮਰਜ਼ੀ ਹੈ, ਤੁਸੀਂ ਸੋਚਣਾ ਜਾਂ ਨਹੀਂ ਸੋਚਣਾ, ਲੇਕਿਨ ਇਹਦੇ ਨਤੀਜੇ ਬੜੇ ਗਲਤ ਨਿਕਲਣਗੇ। ਤੇ ਤੁਸੀਂ ਮੈਨੂੰ ਦੱਸਿਓ ਕਿ ਤੁਸੀਂ ਇਹਨਾਂ ਸਾਰੇ ਕਾਸੇ ਦੇ ਵਿੱਚੋਂ ਲੰਘੇ ਹੋਏ ਹੋ, ਜਾਂ ਮੈਨੂੰ ਕੁੜੀਆਂ, ਮੁੰਡੇ, ਨੌਜਵਾਨ ਜਵਾਕ ਜਿਨ੍ਹਾਂ ਨਾਲ ਧੱਕੇਸ਼ਾਹੀ ਹੋਈ ਹੈ ਤਾਂ ਉਹ ਵੀ ਦੱਸਣਾ, ਜੇ ਤੁਹਾਡੇ ਨਾਲ ਵਿਆਹ ਦੇ ਮਾਮਲੇ 'ਚ ਧੋਖਾ ਹੋਇਆ, ਜੇ ਤੁਹਾਨੂੰ ਵਰਤਿਆ ਗਿਆ ਕਿਸੇ ਫੈਮਿਲੀ ਵੱਲੋਂ, ਤੁਹਾਡੇ ਸਹੁਰਿਆਂ ਵੱਲੋਂ ਜਾਂ ਤੁਹਾਡੇ ਮਾਪਿਆਂ ਵੱਲੋਂ, ਤਾਂ ਵੀ ਸਾਨੂੰ ਹੈ ਜਿਹੜਾ ਉਹ ਜ਼ਰੂਰ ਦੱਸੋ। ਸੋ ਇਹਨਾਂ ਗੱਲਾਂ ਤੇ ਗੌਰ ਕਰਿਆ ਕਰੋ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਕੈਨੇਡਾ ਬਾਰੇ ਜਾਂ ਇੱਥੋਂ ਦੀ ਲਾਈਫ ਬਾਰੇ ਤੁਹਾਡੇ ਨਾਲ ਹੋਰ ਵਿਸ਼ੇ ਵੀ ਸਾਂਝੇ ਕਰਾਂ, ਮੈਂ ਇਹ ਨਹੀਂ ਕਿ ਇੱਥੇ ਤੁਹਾਨੂੰ ਨੈਗੇਟਿਵ ਹੀ ਦੱਸੂੰਗਾ, ਮੈਂ ਤੁਹਾਨੂੰ ਇੱਥੋਂ ਦੀਆਂ ਚੰਗੀਆਂ ਗੱਲਾਂ ਦੱਸੂੰਗਾ, ਇੱਥੋਂ ਦਾ ਲਾਅ ਐਂਡ ਆਰਡਰ ਦੱਸੂੰਗਾ, ਇੱਥੋਂ ਦੱਸੂੰਗਾ ਕਿ ਸਾਰਾ ਕੁਝ ਕਿਵੇਂ ਆ, ਉਹ ਗੱਲਾਂ ਵੀ ਆਪਾਂ ਕਰਾਂਗੇ। ਤੋ ਜੇ ਤੁਹਾਨੂੰ ਪਸੰਦ ਹੋਵੇ ਪ੍ਰੋਗਰਾਮ ਤਾਂ ਤੁਸੀਂ ਜ਼ਰੂਰ ਜਿਹੜਾ ਹੈਗਾ ਆਪਣਾ ਕਮੈਂਟ ਵੀ ਭੇਜੋ ਤੇ ਸਾਨੂੰ ਜਿਹੜਾ ਹੈਗਾ ਉਹ ਸੁਝਾਅ ਵੀ ਦਿਓ। ਤੋ ਇੱਥੇ ਹੀ ਕਰਦੇ ਹਾਂ ਸਮਾਪਤ। Major Mangat ਨੂੰ ਦਿਓ ਆਗਿਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।